ਸੇਵਾ ਅਸੀਂ ਕਰਨੀ ਹੈ ਨਿਰੰਕਾਰ ਦੀ। ਜੋ ਹੁਣ ਅਸੀਂ ਬਾਹਰੀ ਤੌਰ ਤੇ ਲੱਗੇ ਆ, ਮਹਾਰਾਜ ਇਹਨਾਂ ਨੂੰ ਕਰਮ ਕਾਂਡ ਕਹਿੰਦੇ ਨੇ। ਇਹ ਕਈ ਤਰੀਕਿਆਂ ਦੇ ਹੋ ਸਕਦੇ, ਪਰ ਜੋ ਭਗਤੀ ਮਾਰਗ ਦੇ ਉੱਤੇ ਸੇਵਾ ਹੈ ਉਹ ਨਿਰੰਕਾਰ ਦੀ ਹੈ। ਅਸੀਂ ਸੇਵਾ ਕਰਨੀ ਹੈ ਸਤਿਗੁਰੂ ਦੀ। ਹੁਣ ਨਿਰੰਕਾਰ ਦੀ ਸੇਵਾ ਪਹਿਲਾਂ ਜਪ ਕੇ ਹੁੰਦੀ ਆ, ਤੇ ਜੋ ਸਤਿਗੁਰੂ ਦੀ ਸੇਵਾ ਹੁੰਦੀ ਆ ਉਹ ਜਦੋਂ ਅੰਦਰਲੇ ਨੇਤਰ ਆਪਾਂ ਅੰਦਰ ਵੇਖਦੇ ਆ ਤੇ ਅੰਦਰ ਨੇਤਰ ਖੁੱਲਦੇ ਨੇ ਤਾਂ ਸਤਿਗੁਰ ਦੀ ਸੇਵਾ ਵੇਖ ਵੇਖ ਕੇ ਹੁੰਦੀ ਆ। ਨਦਰੀ ਸਤਿਗੁਰ ਸੇਵੀਏ, ਨਦਰੀ ਸੇਵਾ ਹੋਏ, ਨਦਰੀ ਇਹ ਮਨ ਵਸ ਆਵੇ, ਨਦਰੀ ਮਨ ਨਿਰਮਲ ਹੋਏ। ਜਦੋਂ ਸਤਿਗੁਰੂ ਦੀ ਸੇਵਾ ਕਰਕੇ ਮਨ ਸਾਡਾ ਮਨ ਨਾਮ ਅਭਿਆਸੀ ਦਾ ਨਿਰਮਲ ਹੋ ਜਾਂਦਾ, ਉਦੋਂ ਫਿਰ ਨਾਮ ਅਭਿਆਸੀ ਨੂੰ ਸਤਿਗੁਰ ਕਿਰਪਾ ਕਰਕੇ ਜਹਾਜ਼ ਦੇ ਉੱਤੇ ਚੜ੍ਹਾ ਦਿੰਦੇ ਨੇ। ਸਤਿਗੁਰੂ ਹੈ ਬੋਹਿਥਾ, ਸ਼ਬਦ ਲੰਘਾਵਣਹਾਰ। ਫਿਰ ਜਿੱਥੇ ਮਨ ਚਲੇ ਜਾਂਦਾ ਉੱਥੇ ਕਿਸੇ ਵੀ ਤਰ੍ਹਾਂ ਦਾ ਕੋਈ ਆਕਾਰ ਨਹੀਂ ਹੈ, ਨਾ ਜਲ ਹੈ। ਜੇ ਕੋਈ ਨਾਮ ਅਭਿਆਸੀ ਸਿਮਰਨ ਕਰਦਾ ਕਰਦਾ ਤਰੀਕੇ ਦੇ ਨਾਲ, ਬਿਨਾਂ ਤਰੀਕੇ ਤੋਂ ਬਹੁਤ ਦੁਨੀਆ ਕਰਦੀ ਆ, ਜੇ ਕੋਈ ਵਿਧੀ ਮੁਤਾਬਕ ਸਿਮਰਨ ਕਰਦਾ ਕਰਦਾ ਜਾਵੇ ਤਾਂ ਇਹ ਜੋ ਜਹਾਜ਼ ਹੈ ਜੀਵ ਨੂੰ ਉੱਥੇ ਲੈ ਜਾਂਦਾ ਜਿੱਥੇ ਕਿਸੇ ਵੀ ਤਰ੍ਹਾਂ ਦਾ ਕੋਈ ਆਕਾਰ ਨਹੀਂ ਹੈ। ਜਦੋਂ ਮਨ ਨਿਰਮਲ ਹੁੰਦਾ ਫਿਰ ਜੀਵ ਨੂੰ ਪ੍ਰਕਾਸ਼ ਦੇ ਦਰਸ਼ਨ ਹੁੰਦੇ। ਇੱਥੇ ਹੀ ਜੀਵ ਨੂੰ ਪ੍ਰਕਾਸ਼ ਦੇ ਦਰਸ਼ਨ ਹੁੰਦੇ ਨੇ। ਜਾਂ ਸਤਿਗੁਰੂ ਨਾਮ ਅਭਿਆਸੀ ਦੇ ਉੱਤੇ ਕਿਰਪਾ ਕਰਕੇ ਉੱਥੇ ਲੈ ਜਾਂਦੇ ਨੇ ਜਿੱਥੇ ਪ੍ਰਕਾਸ਼ ਹੀ ਪ੍ਰਕਾਸ਼ ਹੈ। ਤੇ ਜੇ ਆਪਾਂ ਵਿਧੀ ਮੁਤਾਬਕ ਸਿਮਰਨ ਨਹੀਂ ਕਰਦੇ, ਫਿਰ ਜਦੋਂ ਕੋਈ ਕਿਰਪਾ ਹੁੰਦੀ ਹੈ ਤਾਂ ਮਨ ਫਰੀ ਹੋ ਜਾਂਦਾ। ਉਹ ਫਿਰ ਜੀਵ ਕਦੀ ਕਿਤੇ ਤੁਰਿਆ ਫਿਰਦਾ, ਕਦੀ ਕੋਈ ਕੰਮ ਕਰਦਾ, ਕਦੀ ਕੋਈ ਕੰਮ ਕਰਦਾ, ਸੂਖਮ ਦੇ ਵਿੱਚ ਵੀ। ਇਸ ਕਰਕੇ ਮਨ ਨੂੰ ਫਰੀ ਨਹੀਂ ਇਸ ਤਰੀਕੇ ਚੱਲਣ ਦੇਣਾ, ਵਿਧੀ ਮੁਤਾਬਕ ਕਿ ਜਦੋਂ ਆਪਾਂ ਸਿਮਰਨ ਕਰਕੇ ਚੁੱਪ ਕਰਕੇ ਸਾਇਲੈਂਟ ਹੋ ਕੇ ਬੈਠ ਜਾਂਦੇ ਹਾਂ, ਢਿੱਲੇ ਜਿਹੇ ਹੋ ਕੇ ਸਰੀਰ ਨੂੰ ਛੱਡਣਾ ਸ਼ੁਰੂ ਕਰ ਦਿੰਦੇ ਹਾਂ, ਫਿਰ ਸਾਹਮਣੇ ਜੋ ਸੁੰਨ ਹੈ ਉਚਾਈ ਤੇ, ਇੱਥੇ ਮਨ ਦਾ ਆਸਣ ਲਾਉਣਾ ਆ। ਧਿਆਨ ਸ਼ਬਦਾਂ ਦੇ ਵਿੱਚ। ਇਹ ਜਦੋਂ ਧਿਆਨ ਇੱਥੇ ਜਾਂ ਆਪਾਂ ਮਨ ਦਾ ਆਸਣ ਇੱਥੇ ਲਗਾਉਣਾ ਆ ਤਾਂ ਅੱਖਾਂ ਨਹੀਂ ਉੱਪਰ ਨੂੰ ਚੱਕਣੀਆਂ। ਇੱਥੇ ਬਹੁਤ ਜੀਵ ਕਈ ਗਲਤੀ ਕਰ ਲੈਂਦੇ ਆ ਕਿ ਉਹ ਅੱਖਾਂ ਘੁਮਾਉਣੀਆਂ ਸ਼ੁਰੂ ਕਰ ਦਿੰਦੇ ਕਿ ਸਾਨੂੰ ਜਲਦੀ ਤੋਂ ਜਲਦੀ ਪ੍ਰਕਾਸ਼ ਦੇ ਦਰਸ਼ਨ ਹੋ ਜਾਣ, ਅਸੀਂ ਜਲਦੀ ਤੋਂ ਜਲਦੀ ਉੱਪਰ ਉੱਪਰ ਤੱਕ ਪਹੁੰਚ ਜਾਈਏ। ਪਰ ਇਹ ਸੁਰਤੀ ਦਾ ਖੇਡ ਜੋ ਹੈ ਇਹ ਹੌਲੀ ਹੌਲੀ ਸਹਿਜੇ ਸਹਿਜੇ ਸਹਿਜੇ, ਅੱਜ ਥੋੜ੍ਹਾ, ਕੱਲ੍ਹ ਹੋਰ ਥੋੜ੍ਹਾ, ਕੱਲ੍ਹ ਹੋਰ ਥੋੜ੍ਹਾ, ਇਸ ਤਰੀਕੇ ਥੋੜ੍ਹਾ ਥੋੜ੍ਹਾ ਕਰਕੇ ਇਹ ਅੱਗੇ ਵੱਧਦਾ। ਹੁਣ ਜਿਹੜੇ ਜੀਵ ਸਿਮਰਨ ਕਰਨ ਤੋਂ ਬਾਅਦ ਫ੍ਰੀ ਜਿਹੇ ਹੋ ਜਾਂਦੇ ਆ, ਹੈ ਧਿਆਨ ਦੇ ਵਿੱਚ ਹੀ। ਉਹ ਜਦੋਂ ਕੋਈ ਛੋਟਾ ਜਿਹਾ ਮੋਟਾ ਫੁਰਨਾ ਲੈਣਗੇ, ਜਿਵੇਂ ਦਾ ਫੁਰਨਾ ਲੈਣਗੇ, ਉੱਥੇ ਉਹਨਾਂ ਦਾ ਜੋ ਸੁਰਤੀ ਆ ਉਹ ਚਲੇ ਜਾਂਦੀ ਆ, ਧਿਆਨ ਚਲੇ ਜਾਂਦਾ ਤੇ ਜੋ ਸੂਖਮ ਸਰੀਰ ਆ ਉਹ ਵੀ ਉੱਥੇ ਪਹੁੰਚ ਜਾਂਦਾ। ਹੁਣ ਇੱਥੇ ਕੰਮ ਕੀ ਕਿਸ ਚੀਜ਼ ਨੇ ਕੀਤਾ? ਫੁਰਨੇ ਨੇ। ਇਸੇ ਤਰ੍ਹਾਂ ਜਦੋਂ ਆਪਾਂ ਧਿਆਨ ਦੇ ਵਿੱਚ ਬੈਠ ਜਾਂਦੇ ਆ, ਬਸ ਇੱਕ ਛੋਟਾ ਜਿਹਾ ਫੁਰਨਾ ਕਿ ਮੈਂ ਇੱਥੇ ਬੈਠਣਾ ਆ, ਮੈਂ ਸੁੰਨ ਦੇ ਵਿੱਚ ਬੈਠਣਾ ਆ, ਮੈਂ ਸੁੰਨ ਦੇ ਵਿੱਚ ਆਸਣ ਲਗਾਉਣਾ ਆ। ਮਹਾਰਾਜ ਕੀ ਕਹਿੰਦੇ? ਵੱਡਾ ਸਾਹਿਬ ਉੱਚਾ ਥਾਉ, ਉੱਚੇ ਉੱਪਰ ਉੱਚਾ ਨਾਉ। ਸਭ ਤੋਂ ਉੱਚੀ ਜਗ੍ਹਾ ਜੋ ਸਾਡੇ ਸਰੀਰ ਦੀ ਹੈ। ਬਹੁਤੇ ਜੀਵਾਂ ਦੀ ਨਾ ਸਿਮਰਨ ਕਰਦੇ ਕਰਦੇ ਜਾਂ ਸਿਮਰਨ ਤੋਂ ਪਹਿਲਾਂ ਹੀ, ਕਿਉਂਕਿ ਕਈ ਮਾਤਾਵਾਂ ਭੈਣਾਂ ਦਾ ਧਿਆਨ ਇੰਨਾ ਪਰਪੱਕ ਹੁੰਦਾ, ਉਹ ਥੋੜ੍ਹਾ ਜਿਹਾ ਹੀ ਧਿਆਨ ਦੇ ਵਿੱਚ ਬੈਠਦੇ ਆ ਤੇ ਬਹੁਤ ਜਲਦੀ ਉਹਨਾਂ ਦੇ ਜੋ ਕੁੰਡਲਨੀ ਜਾਗਰਣ ਆ ਹੋ ਜਾਂਦੀ ਆ ਤੇ ਉਹ ਬਹੁਤ ਪਰੇਸ਼ਾਨ ਹੁੰਦੇ, ਕਿਉਂਕਿ ਉਹਨਾਂ ਨੂੰ ਸਹੀ ਗਾਈਡਲਾਈਨ ਨਹੀਂ ਮਿਲਦੀ ਹੈਗੀ, ਹੈ ਨਾ। ਫਿਰ ਕੀ ਕਰਨਾ ਚਾਹੀਦਾ ਕਿ ਗੁਰਮੁਖਾਂ ਦੇ ਨਾਲ ਸੰਪਰਕ ਕਰਨਾ ਚਾਹੀਦਾ, ਕਿਉਂਕਿ ਗੁਰਮੁਖ ਇਹਨਾਂ ਅਵਸਥਾਵਾਂ ਤੋਂ ਲੰਘੇ ਹੁੰਦੇ ਆ। ਕਿਸੇ ਡਾਕਟਰ ਕੋਲ ਨਾ ਜਾਓ, ਕਿਸੇ ਬਾਬੇ ਕੋਲ ਨਾ ਜਾਓ, ਸਿੱਧਾ ਹੀ ਗੁਰਮੁਖਾਂ ਦੇ ਨਾਲ ਕੰਟੈਕਟ ਕਰਨਾ। ਗੁਰਮੁਖ ਤੁਹਾਡੇ ਇਲਾਕੇ ਦੇ ਵਿੱਚ ਪਹੁੰਚੇ ਹੋਏ, ਅੱਜ ਕੱਲ੍ਹ ਮਾਲਕ ਦੀ ਇੰਨੀ ਕਿਰਪਾ ਹੈ ਕਿ ਹਰ ਪਾਸੇ ਮਾਲਕ ਨੇ ਆਪਣੇ ਗੁਰਮੁਖ ਬਿਠਾਏ ਹੋਏ ਨੇ, ਜਿਨ੍ਹਾਂ ਦੀਆਂ ਸਿੱਧੀਆਂ ਹੀ ਤਾਰਾਂ ਮਾਲਕ ਦੇ ਨਾਲ ਜੁੜੀਆਂ। ਉਹਨਾਂ ਦੇ ਨਾਲ ਕੰਟੈਕਟ ਕਰੋ ਜੇ ਕੋਈ ਅਜਿਹੀ ਸਮੱਸਿਆ ਆ, ਜੇ ਕਿਸੇ ਗੱਲੋਂ ਸਰੀਰ ਡਿਸਟਰਬ ਰਹਿੰਦਾ। ਜਦੋਂ ਆਪਾਂ ਧਿਆਨ ਦੇ ਵਿੱਚ ਇੱਥੇ ਬੈਠੇ ਰਹਿੰਦੇ ਆ, ਸ਼ਬਦ ਜੋ ਆ ਉਹ ਉੱਚੀ ਹੁੰਦਾ, ਹੋਰ ਜ਼ਿਆਦਾ ਭਾਰੀ ਹੁੰਦਾ। ਜੀਵ ਆਪਣੇ ਮਨ ਦੀਆਂ ਅੱਖਾਂ ਦੇ ਨਾਲ ਉਸ ਸੁੰਨ ਨੂੰ ਮਹਿਸੂਸ ਕਰਦਾ, ਜਿਸ ਸੁੰਨ ਦੇ ਵਿੱਚ ਹੁਣ ਇਸ ਨੂੰ ਹੌਲੀ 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 ਦੂਰ ਕਿਤੇ ਛੋਟਾ ਜਿਹਾ ਪ੍ਰਕਾਸ਼ ਦਿਖਾਈ ਦੇਣਾ ਸ਼ੁਰੂ ਹੋ ਗਿਆ। ਇਹ ਮਾਲਕ ਦੀ ਕਿਰਪਾ ਹੈ, ਕਿਉਂਕਿ ਜੀਵ ਨੇ ਵਿਚਾਰਾਂ ਨੂੰ ਛੱਡ ਕੇ ਧਿਆਨ ਕਿੱਥੇ ਲਾ ਲਿਆ? ਮਾਲਕ ਦੇ ਮੁਖ ਦੀ ਆਵਾਜ਼ ਦੇ ਵਿੱਚ। ਤੇ ਬੈਠ ਕਿੱਥੇ ਗਿਆ? ਸੁੰਨ ਦੇ ਵਿੱਚ ਆਸਣ ਲਾ ਲਿਆ, ਚੌਂਕੜਾ ਮਾਰ ਲਿਆ, ਮਨ ਨੂੰ ਬਿਠਾ ਲਿਆ, ਮਨ ਨੂੰ ਥਿਰ ਕਰ ਲਿਆ। ਬਸ ਇੱਥੇ ਹੀ ਅਸੀਂ ਬੈਠ ਕੇ ਉਸ ਮਾਲਕ ਦੀ ਉਡੀਕ ਕਰਨੀ ਹੈ ਜੋ ਕਿ ਪ੍ਰਕਾਸ਼ ਰੂਪ ਹੈ।